ਧਰਤੀ ਮਾਤਾ ਧਰਤੀ ਮਾਤਾ ਮਹਿਲਾ ਵਿੰਗ ਸੇਵਾ ਸੁਸਾਇਟੀ ਸਾਦਿਕ ਵੱਲੋਂ ਨਸ਼ਾ ਜਾਗਰੂਕਤਾ ਕੈਂਪ ਲਗਾਇਆ ਗਿਆ ਵਿਸ਼ਵਕਰਮਾ ਭਵਨ ਵਿਖੇ। ਇਸ ਦੌਰਾਨ ਮੁੱਖ ਮਹਿਮਾਨ ਵਜੋਂ ਫਰੀਦਕੋਟ ਦੇ ਐਮਐਲਏ ਗੁਰਦਿੱਤ ਸਿੰਘ ਸੇਖੋਂ ਦੀ ਧਰਮ ਪਤਨੀ ਬੇਅੰਤ ਕੌਰ ਸੇਖੋਂ ਪਹੁੰਚੇ ਮੁੱਖ ਮਹਿਮਾਨ ਵਜੋਂ। ਉੱਥੇ ਉਹਨਾਂ ਦਾ ਪਹੁੰਚਣ ਤੇ ਸਵਾਗਤ ਕੀਤਾ ਗਿਆ ਅਤੇ ਉਹਨਾਂ ਨੂੰ ਟਰੋਫੀ ਦੇ ਕੇ ਵੀ ਸਨਮਾਨਿਤ ਕੀਤਾ ਗਿਆ। ਬੇਅੰਤ ਕੌਰ ਨੇ ਪ- ਗੱਲਬਾਤ ਦੌਰਾਨ ਕਿਹਾ ਕਿ ਇਹ ਧਰਤੀ ਮਾਤਾ ਮਹਿਲਾ ਵਿੰਗ ਸੇਵਾ ਸੁਸਾਇਟੀ ਜੋ ਬਿਰਧ ਆਸ਼ਰਮ ਦੇ ਵਿੱਚ ਔਰਤਾਂ ਨੂੰ ਵੀ ਸਾਂਭ ਰਹੇ ਅਤੇ ਇਹ ਔਰਤਾਂ ਵੱਲੋਂ ਇੱਕ ਚੰਗਾ ਉਪਰਾਲਾ ਕੀਤਾ ਗਿਆ ਤੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਹਦਾ ਸਾਥ ਦੇਣਾ ਚਾਹੀਦਾ ਹੈ ਕਿ।
ਵਾਹਿਗੁਰੂ ਜੀ ਕੀ ਫਤਿਹ। ਅਹ ਜਿਹੜਾ ਇਹ ਸਾਡੀਆਂ ਭੈਣਾਂ ਨੇ ਧਰਤੀ ਮਾਤਾ ਦੇ ਨਾਂ ਨਾਲ ਇੱਕ ਸੁਸਾਇਟੀ ਰਜਿਸਟਰਡ ਕਰਾਈ ਹੈ, ਜਿਹਦੇ ਵਿੱਚ ਇਹ ਇੱਕ ਆਸ਼ਰਮ ਦੀ ਵੀ ਸੇਵਾ ਕਰਨੀ ਚਾਹੁੰਦੀਆਂ ਨੇ। ਇਸ ਸੁਸਾਇਟੀ ਨੂੰ ਮੈਂ ਸਭ ਤੋਂ ਪਹਿਲਾਂ ਵਧਾਈ ਦਿੰਦੀ ਹਾਂ ਕਿ ਦੇਖੋ, ਇੱਕ ਸਾਡੀਆਂ ਭੈਣਾਂ ਨੇ ਬਹੁਤ ਵੱਡਾ ਇਹ ਇੱਕ ਉਪਰਾਲਾ ਕਰਨ ਜਾ ਰਹੀਆਂ, ਜਿਸ ਦੇ ਵਿੱਚ ਮੈਂ ਕਹਿੰਦੀ ਹਾਂ ਸਾਨੂੰ ਸਾਰਿਆਂ ਨੂੰ ਇਹਨਾਂ ਦੇ ਨਾਲ ਰਲ ਮਿਲ ਕੇ ਸਹਿਯੋਗ ਕਰਨਾ ਚਾਹੀਦਾ। ਇਸ ਪਿੰਡ ਦੀ ਜਿਹੜੀ ਡਿਊਟੀ ਹੈ, ਮੈਂ ਆਪਣੇ ਵੱਲੋਂ ਸਾਡੇ ਜਿਹੜੇ ਇੱਥੇ ਸਰਪੰਚ ਸਾਹਿਬ ਨੇ, ਮੇਰੇ ਵੀਰ ਦੀਸ਼ਾ ਜੀ ਔਰ ਉਹਨਾਂ ਦੀ ਟੀਮ ਦੇ ਮੈਂਬਰ ਬਾਈ ਜੀ ਚੌਹਾਨ, ਸਾਡੇ ਮੈਂਬਰ ਸਾਹਿਬ ਔਰ ਜਿੰਨੇ ਵੀ ਇੱਥੇ ਪਤਵੰਤੇ ਸੱਜਣ, ਟੀਚਰ ਸਾਹਿਬਾਨ ਆਏ ਨੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰੂੰਗੀ ਵੀ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜੀ ਇਸ ਇੱਕ ਧਰਤੀ ਮਾਤਾ ਦੇ ਉੱਤੇ ਵੀ ਭਾਵੇਂ ਉਹ ਸਫਾਈ ਦੀ ਹੋਵੇ, ਕੰਮ ਹੋਵੇ, ਇਸ ਟੀਮ ਨੂੰ ਮੈਂ ਪੂਰੀ ਵਧਾਈ ਦਿੰਦੀ ਹਾਂ ਕਿ ਜਿਹੜੀਆਂ ਨੇ ਬਹੁਤ ਮੇਰੀਆਂ ਭੈਣਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਰਕਰਾਰ ਰੱਖਣ ਦਾ ਹੋਵੇ ਤੇ ਭਾਵੇਂ ਉਹਦੇ ਵਿੱਚ ਜਿਹੜਾ ਕਿ ਅਸੀਂ ਇੱਕ ਪੰਜਵੇਂ ਸੌਰੀ ਛੇਵੇਂ ਦਰਿਆ ਨੂੰ ਅਸੀਂ ਠੱਲ੍ਹ ਪਾਉਣੀ ਹੈ, ਉਹ ਕਿ ਉਹ ਨਸ਼ਿਆਂ ਦਾ, ਜਿਹਦੇ ਵਿੱਚ ਕਿ ਸਰਕਾਰ ਆਮ ਆਦਮੀ ਪਾਰਟੀ ਔਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪੂਰੀ ਸਰਕਾਰ ਦਾ ਜਿਹੜਾ ਕਿ ਉਹ ਦਿਨ ਰਾਤ ਮਿਹਨਤ ਕਰ ਰਹੇ ਨੇ ਉਸ ਚੀਜ਼ ਨੂੰ ਰੋਕਣ ਦੇ ਲਈ। ਔਰ ਮੈਂ ਕਹੂੰਗੀ ਸਾਡਾ ਵੀ ਸਾਰਿਆਂ ਦਾ, ਭਾਵੇਂ ਅਸੀਂ ਮਾਂ ਮਾਂ ਪਿਓ ਹੈ, ਭਾਵੇਂ ਅਸੀਂ ਆਂਢੀ ਗੁਆਂਢੀ ਹੈ, ਭਾਵੇਂ ਅਸੀਂ ਉਸ ਹਲਕੇ ਦੇ ਦੇ ਹੈਗੇ ਆ, ਭਾਵੇਂ ਅਸੀਂ ਉਸ ਇੱਕ ਕਸਬੇ ਦੇ ਜਾਂ ਇੱਕ ਪਿੰਡ ਦੇ ਵਸਨੀਕ ਹੈ, ਸਾਡਾ ਇਸ ਚੀਜ਼ ਨੂੰ ਸੰਭਾਲਣਾ ਸਾਡਾ ਸਾਰਿਆਂ ਦਾ ਉਹ ਫਰਜ਼ ਬਣਦਾ। ਭਾਵੇਂ ਉਹਦੇ ਵਿੱਚ ਤੁਸੀਂ ਸਾਰੀ ਮੀਡੀਆ ਦੀ ਟੀਮ ਹੋ, ਆਓ ਆਪਾਂ ਇਸ ਚੀਜ਼ ਨੂੰ ਉਸ ਧਰਤੀ ਮਾਤਾ ਨੂੰ ਸਾਫ਼ ਸੁਥਰਾ ਰੱਖੀਏ ਔਰ ਲੋੜਵੰਦਾਂ ਦੀ ਜਿਹੜੀ ਉਹ ਮਦਦ।
ਪਹਿਲਾਂ ਇੱਕ ਗਗਨ ਤੋਂ ਆਪਾਂ ਇੱਕ ਜੋ ਨਸ਼ਿਆਂ ਵਿਰੁੱਧ ਇੱਕ Song, ਉਸ ਤੋਂ ਬਾਅਦ ਸਾਡੇ ਬੱਚਿਆਂ ਨੇ ਜੋ ਤਿਆਰੀ ਕੀਤੀ ਆ ਉਹ ਵੀ ਮੇਰੀਆਂ ਧੀਆਂ ਰੈਡੀ ਹੋ ਜਾਓ ਜੀ। ਵਧੀਆ ਸਿਖਾਵਾਂ ਦਿੰਦੇ ਆ। ਨਾਲ ਬਾਈ ਗੁਰਸੇਵਕ ਸਿੰਘ ਜੀ ਸੰਧੂ ਸਾਹਿਬ, ਆਮ ਆਦਮੀ ਪਾਰਟੀ, ਸਾਡੇ ਪ੍ਰਿੰਸੀਪਲ ਸਾਹਿਬ ਪਹੁੰਚੇ ਨੇ ਗੁਰੂ ਨਾਨਕ ਪਬਲਿਕ ਸਕੂਲ ਤੋਂ। ਨਾਲ ਬਾਈ ਲਖਵਿੰਦਰ ਸਿੰਘ ਜੀ ਟੀਚਰ ਮਾਸਟਰ ਜੀ ਸਾਡੇ ਪਹੁੰਚੇ ਨੇ, ਬਾਈ ਦੀਸ਼ਾ ਸਿੰਘ ਜੀ ਸਰਪੰਚ ਪਹੁੰਚੇ ਨੇ ਸਾਦਿਕ, ਉਹਨਾਂ ਦੇ ਨਾਲ ਪੂਰੇ ਮੈਂਬਰ ਸਾਹਿਬਾਨ ਪਹੁੰਚੇ ਨੇ, ਉਹਨਾਂ ਨੂੰ ਵੀ ਅਸੀਂ ਇੱਥੇ ਪਹੁੰਚਣ ਤੇ ਜੀਓ ਹੈ ਧੰਨਵਾਦ ਕਰਦੇ ਹਾਂ। ਹਾਂਜੀ ਭੈਣ ਜੀ, ਕਹੀਏ ਦੂਜਾ ਮੈਂ ਕਿਸ ਨਾਲ ਬੁਲਾਈਏ ਤਾਂ ਕਿਸੇ ਕਾਰਨ ਕਰਕੇ ਡੈਥ ਹੋ ਜਾਂਦੀ ਹੈ, ਪਰ ਉਹਨਾਂ ਦੇ ਜਿਹੜੇ ਪਰਿਵਾਰ ਆ ਉਹ ਇਕੱਲੇ ਰਹਿ ਜਾਂਦੇ ਆ, ਬਜ਼ੁਰਗ ਨੇ। ਇਸ ਕਰਕੇ ਅਸੀਂ ਬਿਰਧ ਆਸ਼ਰਮ ਦਾ ਵੀ ਪ੍ਰੋਗਰਾਮ ਜਿਹੜਾ ਨਾਲ ਅਸੀਂ ਉਹ ਵੀ ਸੰਸਥਾ ਚਲਾਈ ਹੋਈ ਹੈ। ਜਿਹੜੀ ਸੰਸਥਾ ਭੈਣ ਜੀ ਆ ਬਿਰਧ ਆਸ਼ਰਮ, ਇਹਨਾਂ ਕੋਲ ਦੋ ਤਿੰਨ ਭੈਣਾਂ ਹੋ ਗਈਆਂ, ਇਹਨਾਂ ਨੇ ਇੱਕ ਵਾਰ ਕਿਰਾਏ ਤੇ ਜਗ੍ਹਾ ਲੈ ਰੱਖੀ ਆ। ਬਾਕੀ ਉਹ ਕਹਿੰਦੇ ਜਿਸ ਤਰ੍ਹਾਂ ਸਾਰੇ ਨਸ਼ੇ ਵਾਲੇ ਪਾਸੇ ਇਸ ਤੋਂ ਵੀ ਵਧਾਇਆ ਜਾਊਗਾ, ਵੱਧ ਤੋਂ ਵੱਧ ਜੋ ਦੇ ਲੋਕ ਏਰੀਏ ਦਾ ਸਹਿਯੋਗ ਹੋਵੇਗਾ ਕਿ ਇਸ ਨੂੰ ਵੱਡਾ ਕਰਕੇ ਲੈ ਕੇ ਜਾਵਾਂਗੇ। ਬਾਕੀ ਮੈਂ ਬੇਨਤੀ ਕਰਾਂ ਸਾਡੀਆਂ ਸਾਰੀਆਂ ਭੈਣਾਂ ਨੂੰ ਕਿ ਭੈਣ ਜੀ ਹੋਰਾਂ ਕੋਲੇ ਟਾਈਮ ਥੋੜ੍ਹਾ ਹੈ, ਆਪਾਂ ਇਹਨਾਂ ਨੂੰ ਦੋ ਮਿੰਟ।
ਜਾਗੋ ਅੱਜ ਪੰਜਾਬੀਓ, ਜਾਗਣ ਦਾ ਵੇਲਾ ਏ। ਮੋਹ ਮੁਲਾਜੋ ਸਭ ਭੁੱਲ ਕੇ ਤਿਆਗਣ ਦਾ ਵੇਲਾ ਏ। ਗਲਤ ਰਾਹਾਂ ਤੇ ਤੁਰੀ ਜਵਾਨੀ, ਗਲਤ ਰਾਹਾਂ ਤੇ ਤੁਰੀ ਜਵਾਨੀ ਢੇਰ ਹੋ ਜਾਣੀ ਏ। ਹਾਏ ਕੱਲ੍ਹ ਤੱਕ ਤਾਂ ਬਹੁਤੀ ਦੇਰ ਹੋ ਜਾਣੀ ਏ, ਕੱਲ੍ਹ ਤੱਕ ਤਾਂ ਬਹੁਤੀ ਦੇਰ ਹੋ ਜਾਣੀ ਏ। ਸੋ ਬਚਦਾ ਪੱਲੇ ਕੱਖ ਨਹੀਂ ਬਚਦਾ ਪੱਲੇ, ਤੂੰ ਗੱਲ ਸਮਝ ਲੈ ਯਾਰਾ ਸੋਹਣਿਆ। ਦਿਲਦਾਰਾ ਵੇ ਨਸ਼ੇ ਦਾ ਦੇ ਬਾਰੇ ਥੋੜਾ ਸੋਚ ਵਿਚਾਰ ਤਾਂ ਲੈ, ਰੱਬ ਦੇ ਬਾਰੇ ਥੋੜਾ ਸੋਚ ਵਿਚਾਰ ਤਾਂ ਲੈ। ਦੁਨੀਆ ਦਾ ਪਹਿਲਾਂ ਚੱਜ ਨਾਲ ਹਾਰ ਤਾਂ ਲੈ। ਸੋਹਣਾ ਹੈ ਪਰਿਵਾਰ ਵੇ ਤੇਰਾ, ਦੱਸ ਦੇ ਹੈ ਕੀ ਥੋੜ ਵੇ ਤੈਨੂੰ। ਕਿੱਥੇ ਗਈ ਤੇਰੀ ਅਕਲ ਵੇ ਸੋਹਣਿਆ, ਸਮੇਂ ਦੀ ਕੀ ਹੈ ਥੋੜ ਵੇ ਤੈਨੂੰ। ਮਾਂ ਬਾਰੇ ਤਾਂ ਸੋਚੀ।
ਬੱਚੇ ਤਾਂ ਸਾਰਿਆਂ ਦੇ ਸਾਂਝੇ ਆ, ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ, ਧਰਤੀ ਇਹਨਾਂ ਦੀ ਇਕੱਲੀਆਂ ਗਿਆਰਾਂ ਦੀ ਥੋੜ੍ਹੀ ਆ। ਆ ਬਿਰਧ ਆਸ਼ਰਮ ਖੋਲ੍ਹਿਆ ਇਹਨਾਂ ਨੇ, ਇਹਨਾਂ ਨੂੰ ਕੀ ਲੋੜ ਸੀ ਬਈ? ਆਹ ਸਾਰਾ ਪ੍ਰੋਗਰਾਮ ਅੱਜ ਕੀਤਾ, ਆਪਦੇ ਕੋਲੋਂ ਪੈਸੇ ਲਾਏ ਇਹਨਾਂ ਨੇ।
ਪਰ ਸਹਿਯੋਗ ਦੇਣਾ ਚਾਹੀਦਾ ਯਾਰ। ਮੈਂ ਗੱਲ ਕਹਿਣਾ, ਮੈਂ ਭੈਣ ਜੀ ਤੁਹਾਡੇ ਨਾਲ ਵਾਅਦਾ ਕਰਦਾ, ਜਿੰਨੇ ਜੋਗਾ ਮੈਂ, ਜਦੋਂ ਵੀ ਮੈਨੂੰ ਫੋਨ ਕਰੋਗੇ ਮੈਂ ਤੁਹਾਡੇ ਨਾਲ ਖੜਾ ਜੀ। ਜਦੋਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੀਆਂ ਬੱਚੀਆਂ ਖੜੀਆਂ, ਮੈਂ ਇਸ ਮੰਚ ਤੋਂ ਬੋਲ ਰਿਹਾ, ਕਈ ਤਾਂ ਨਕਾਬ ਪਾ ਕੇ ਇਸ ਮੰਚ ਤੋਂ ਬੜਾ ਝੂਠ ਬੋਲਿਆ ਜਾਂਦਾ, ਪਰ ਦਿਲੋਂ ਮੈਂ ਕਹਿ ਰਿਹਾ ਜਿੰਨੇ ਜੋਗੇ ਆ ਤੁਹਾਡੇ ਨਾਲ ਖੜੇ। ਬਹੁਤ ਬਹੁਤ ਧੰਨਵਾਦ। ਪੱਤਰਕਾਰਾਂ ਦੀ ਦੁਨੀਆ 'ਚੋਂ ਬਾਈ ਕੁਲਦੀਪ ਹੋਰੀ ਪਹੁੰਚੇ ਨੇ ਔਰ ਸਾਡੇ ਨੇਤਾ ਜੀ ਵੀ ਪਹੁੰਚ ਗਏ ਨੇ, ਮੈਂ ਜੀ ਆਇਆਂ ਕਹਿੰਦਾ ਉਹਨਾਂ ਨੂੰ ਵੀ ਬਹੁਤ ਧੰਨਵਾਦ। ਪਰ ਹੁਣ ਮੈਂ ਭੈਣ ਜਸਵੰਤ ਕੌਰ ਨੂੰ ਮਾਈਕ ਦਊਂਗਾ ਦੋ ਮਿੰਟ ਲਈ ਭੈਣੇ। ਛੱਬੀ ਮਾਰਚ ਦੋ ਹਜ਼ਾਰ ਪੱਚੀ ਸਾਡੇ ਬਹੁਤ ਹੀ ਸਤਿਕਾਰਯੋਗ ਜੋ ਸਾਡੀਆਂ ਭੈਣਾਂ ਨੇ ਉਪਰਾਲਾ ਕੀਤਾ ਕਿ ਆਉਣ ਵਾਲੀ ਪੀੜ੍ਹੀ ਜਿਹੜੀ ਨਸ਼ਿਆਂ ਤੋਂ ਬਚ ਬਚ ਸਕੇ। ਨਸ਼ਿਆਂ ਦਾ ਪੰਜ ਦਰਿਆਵਾਂ ਦੀ ਧਰਤੀ ਹੈ, ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ। ਸੋ ਬਹੁਤ ਧੰਨਵਾਦ ਆ ਸਾਡੀਆਂ ਸਤਿਕਾਰਯੋਗ ਭੈਣਾਂ ਦਾ। ਧਰਤੀ ਮਾਤਾ ਮਹਿਲਾ ਸੇਵਾ ਸੁਸਾਇਟੀ ਸਾਦਿਕ ਔਰ ਨਾਲ ਬਿਰਧ ਆਸ਼ਰਮ। ਮੈਂ ਇੱਕ ਗੱਲ ਜ਼ਰੂਰ ਕਰੂੰਗਾ ਪੱਤਰਕਾਰ ਵੀਰਾਂ ਨਾਲ ਵੀ ਕਿ ਸਾਡੀਆਂ ਭੈਣਾਂ ਨੇ ਜਿਹੜੀਆਂ ਬਿਰਧ ਆਸ਼ਰਮ ਇਹਨਾਂ ਨੇ ਸ਼ੁਰੂ ਕੀਤਾ, ਪਰ ਇਹਨਾਂ ਨੇ ਕੋਈ ਸਰਕਾਰੀ ਜਗ੍ਹਾ ਨਹੀਂ ਲਈ। ਸਾਡੇ ਕੋਲੇ ਬਿਰਧ ਮਾਤਾ ਆ ਗਈਆਂ ਨੇ ਕੁਛ, ਪਰ ਜਗ੍ਹਾ ਜਿਹੜੀ ਆ ਇਹ ਭੈਣਾਂ ਨੇ ਕਿਰਾਏ ਤੇ ਲੈ ਕੇ ਇਹ ਬਿਰਧ ਆਸ਼ਰਮ ਖੋਲ੍ਹਿਆ। ਸਾਰੀਆਂ ਭੈਣਾਂ ਜਿਹੜੀਆਂ ਗਿਆਰਾਂ ਬਾਰਾਂ ਭੈਣਾਂ ਤਾਂ ਸਾਡੀ ਕਮੇਟੀ ਦੇ ਵਿੱਚ ਹੈਗੀਆਂ ਨੇ। ਹੋਰ ਵੀ ਮੈਂ ਭੈਣਾਂ ਨੂੰ ਬੇਨਤੀ ਕਰਾਂ ਕਿ ਇਹਨਾਂ ਭੈਣਾਂ ਦਾ ਆਪਾਂ ਸਹਿਯੋਗ ਦਈਏ, ਕਿਉਂਕਿ ਇਹ ਧਰਤੀ ਬਚਾਈ ਜਾ ਸਕੇ। ਧਰਤੀ ਹਰਿਆਲੀ ਹੈ ਤਾਂ ਧਰਤੀ ਹੈ, ਧਰਤੀ ਦੇ ਵਿੱਚੋਂ ਪਾਣੀ ਵੀ ਖਤਮ ਹੁੰਦਾ ਜਾ ਰਿਹਾ ਔਰ ਨਸ਼ੇ ਆ ਜਿਹੜੇ ਉਹ ਬਹੁਤ ਜ਼ਿਆਦਾ ਵੱਧ ਚੁੱਕੇ ਨੇ। ਅਸੀਂ ਤਾਂ ਪਹਿਲਾਂ ਹੀ ਮਰੀਜ਼ ਆ, ਕੋਈ ਕਾਲੇ ਪੀਲੀਏ ਦਾ ਮਰੀਜ਼ ਆ, ਕੋਈ ਕੈਂਸਰ ਦਾ ਮਰੀਜ਼ ਆ। ਪਾਣੀ ਸਾਡੇ ਇੰਨੇ ਮਾੜੇ ਹੋ ਗਏ, ਧਰਤੀ ਸਾਡੀ ਇੰਨੀ ਕਾਲੀ ਕੀਤੀ ਗਈ ਹੈ। ਸੋ ਮੈਂ ਇਹਨਾਂ ਭੈਣਾਂ ਦਾ, ਸਾਰੀਆਂ ਭੈਣਾਂ ਦਾ ਧੰਨਵਾਦ ਕਰਦਾ। ਭੈਣ ਸਾਡੀ ਜਸਵੰਤ ਕੌਰ ਔਰ ਗੁਰਪਿਆਰ ਕੌਰ ਸਾਡੀ ਸਤਿਕਾਰਯੋਗ ਭੈਣ, ਮਨਦੀਪ ਕੌਰ ਘਾਰੂ ਇੱਕ ਭੈਣ ਸਾਡੀ, ਮਾਣਯੋਗ ਰੂਬੀਆ ਬਜਾਜ, ਲਖਵਿੰਦਰ ਕੌਰ ਔਰ ਨਾਲ ਇੱਕ ਸਾਡੀ ਸੁਸਾਇਟੀ ਦੇ ਵਿੱਚ ਇੱਕ ਭੈਣ ਹੋਰ ਆ ਮਨਦੀਪ ਕੌਰ, ਔਰ ਰਜਿੰਦਰ ਕੌਰ ਔਰ ਗੁਰਵਿੰਦਰ ਕੌਰ, ਜਸਵੀਰ ਕੌਰ, ਕਮਲਜੀਤ ਕੌਰ, ਸੀਮਾ ਰਾਣੀ ਬਜਾਜ। ਬਾਕੀ ਹੋਰ ਵੀ ਸਾਡੀਆਂ ਸਤਿਕਾਰਯੋਗ ਭੈਣਾਂ ਨੇ ਸਾਡੇ, ਜਿਵੇਂ ਮੈਡਮ ਦਰਸ਼ਨਾ ਭੈਣ ਜੀ, ਇਹ ਵੀ ਇਸ ਸੁਸਾਇਟੀ ਦੇ ਵਿੱਚ ਪੂਰਾ ਯੋਗਦਾਨ ਪਾਉਣਗੇ। ਸਾਰੀਆਂ ਭੈਣਾਂ ਨੂੰ ਮੈਂ ਬੇਨਤੀ ਕਰਦਾ ਕਿ ਲੱਖ ਲੱਖ ਮੁਬਾਰਕਾਂ ਵੀ ਭੈਣੇ ਦਿੰਦਾ। ਠੀਕ ਆ, ਤੁਸੀਂ ਰੱਖਿਆ ਹੁੰਦਾ ਨਾ, ਪਹਿਲਾਂ ਮਹੀਨਾ ਦੱਸਿਆ ਹੁੰਦਾ ਜਾਂ ਦਸ ਦਿਨ ਪਹਿਲਾਂ ਦੱਸਿਆ ਹੁੰਦਾ ਵੀ ਫਿਰ ਮੈਂ ਫਲਾਨਾ ਇੱਥੇ ਲੀਡਰ ਆ ਪਹੁੰਚ ਰਿਹਾ, ਤੇ ਇੱਥੇ ਹਾਲ ਦੇ ਵਿੱਚ ਬੈਠਣ ਨੂੰ ਥਾਂ ਨਹੀਂ ਹੋਣੀ ਸੀ। ਮੈਂ ਬੜੇ ਵਾਰੀ ਦੇਖਿਆ, ਜਾਂ ਆਪਾਂ ਇੱਕ ਝੂਠ ਮਾਰਦਾ ਵੀ ਅਸੀਂ ਜੀ ਗ੍ਰਾਂਟਾਂ ਦੇ ਫਾਰਮ ਭਰਦੇ ਆ, ਝੂਠ ਮਾਰ ਕੇ ਦੁਨੀਆ ਇਕੱਠੀ ਕੀਤੀ ਹੁੰਦੀ, ਜਾਂ ਕੋਈ ਰੈਲੀ ਰੱਖ ਲੈਂਦੇ ਆ ਨਾ ਜਦੋਂ, ਐਵੇਂ ਬੱਸਾਂ ਤੇ ਚੜੀ ਜਾਣਗੇ ਮੇਰੇ ਵਰਗੇ ਵੀ ਚੱਲ ਸ਼ਾਮ ਦਾ ਕੰਮ ਬਣੂਗਾ। ਪਰ ਜੇ ਚੰਗਾ ਕੰਮ ਕੀਤਾ ਇਹਨਾਂ ਭੈਣਾਂ ਨੇ, ਮੈਂ ਬਹੁਤ ਸ਼ਰਮਸਾਰ ਆ ਇਲਾਕੇ ਨੂੰ, ਬੜੀ ਸ਼ਰਮ ਵਾਲੀ ਗੱਲ ਹੈ ਇਹ ਕਿ ਇਹਨਾਂ ਭੈਣਾਂ ਦੇ ਨਾਲ ਇਹ ਗਿਆਰਾਂ ਗਿਆਰਾਂ ਬੈਠੀਆਂ ਇੱਥੇ ਸਵੇਰ ਦੀਆਂ ਵਿਚਾਰੀਆਂ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਕੁਲਵੀਰ ਸਿੰਘ ਜੀ, ਲਖਵਿੰਦਰ ਸਿੰਘ ਜੀ, ਗੁਰਸੇਵਕ ਸਾਡਾ ਭਰਾ, ਕੁਲਦੀਪ ਕੁਲਵੀਰ ਸਿੰਘ ਜੀ, ਸਾਡੇ ਪ੍ਰਿੰਸੀਪਲ ਸਾਹਿਬ ਗੁਰੂ ਨਾਨਕ ਪਬਲਿਕ ਸਕੂਲ। ਮੈਂ ਨਗਰ ਪੰਚਾਇਤ ਦਾ ਔਰ ਇਲਾਕੇ ਦੇ ਜਿੰਨੇ ਵੀ ਸੱਜਣ ਪਹੁੰਚੇ ਨੇ ਸਾਰਿਆਂ ਨੂੰ ਮਾਨ ਸਨਮਾਨ ਦਾ। ਮਦੀਨਾ ਸਾਹਿਬ ਇੱਕ ਫੋਟੋ ਕਰਕੇ ਫਿਰ ਤੁਸੀਂ ਆਪ ਓਕੇ ਓਕੇ ਇਹਨਾਂ ਦੀ ਫੋਟੋ ਦੇ ਵਿੱਚ ਦਿਨ ਰਾਤ ਇੱਕ ਕਰਕੇ ਮਿਹਨਤ ਕਰਦੇ ਆ। ਫਿਰ ਇਹ ਸਿੰਘ ਜੀ ਚੌਹਾਨ ਸਾਹਿਬ, ਸੁਖਮੰਦਰ ਸਿੰਘ ਜੀ, ਭੈਣਾਂ ਨੇ ਬਹੁਤ ਵਧੀਆ, ਸਰਦਾਰ ਸੁਖਮੰਦਰ ਸਿੰਘ ਜੀ ਮੈਂਬਰ ਸਾਹਿਬ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਕੁਲਵੀਰ ਸਿੰਘ ਜੀ, ਲਖਵਿੰਦਰ ਸਿੰਘ ਜੀ, ਗੁਰਸੇਵਕ ਸਾਡਾ ਭਰਾ।
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਆਪਣੀ ਪੰਜ ਦਰਿਆਵਾਂ ਦੀ ਧਰਤੀ ਹੈ ਪੰਜਾਬ, ਜਿਹਦੇ ਵਿੱਚ ਛੇਵਾਂ ਦਰਿਆ ਇਸ ਟਾਈਮ ਨਸ਼ੇ ਦਾ ਬਾਹਲਾ ਚੱਲ ਰਿਹਾ ਹੈ। ਉਸ ਨੂੰ ਜਾਗ ਬੱਚਿਆਂ ਨੂੰ ਜਾਗਰੂਕ ਕਰਨ ਲਈ ਅਸੀਂ ਅੱਜ ਨਸ਼ਾ ਜਾਗਰੂਕ ਕੈਂਪ ਲਗਾਇਆ।
ਇਹ ਇੱਕ
ਇਹ ਧਰਤੀ ਮਾਤਾ ਮਹਿਲਾ ਸੇਵਾ ਸੁਸਾਇਟੀ ਵੱਲੋਂ ਲਾਇਆ ਗਿਆ।
ਕੋਈ ਤੁਹਾਨੂੰ ਕਿਸੇ ਨੇ
ਇਹ ਵਾਹਿਗੁਰੂ ਅਸੀਂ ਜਿਹੜੀ ਗਿਆਰਾਂ ਭੈਣਾਂ ਹੈਗੀਆਂ ਸੀ, ਸਾਰੀਆਂ ਨੇ ਆਪਦੀ ਮਦਦ ਨਾਲ ਹੀ ਲਾਇਆ।
ਕੋਈ ਅਧਿਕਾਰੀ ਆ ਰਹੇ?
ਹਾਂਜੀ,
ਕੌਣ ਆ ਰਿਹਾ?
ਬੇਅੰਤ ਕੌਰ ਮੈਡਮ ਸੇਖੋਂ ਵੀ ਆ ਰਹੇ ਆ, ਪ੍ਰਗਿਆ ਜੈਨ ਵੀ ਆਈ, ਆਈਪੀਐਸ ਪ੍ਰਗਿਆ ਜੈਨ ਵੀ ਆ ਰਹੀ ਹੈ।
ਕੀ ਤੁਸੀਂ ਉਹਨਾਂ ਨੂੰ ਇਨਵਾਈਟ
ਹਾਂਜੀ, ਇਨਵਾਈਟ ਕੀਤਾ ਸੀ ਅਸੀਂ ਉਹਨਾਂ ਨੂੰ, ਸਾਰਿਆਂ ਨੂੰ ਇਨਵਾਈਟ ਕਰਕੇ ਆਏ ਹਾਂ।
ਇਹ ਕਿਸੇ ਕਾਰਨ ਕਰਕੇ ਲੇਟ ਹੋ ਗਈ?
ਹਾਂਜੀ, ਕਿਸੇ ਕਾਰਨਾਂ ਕਰਕੇ ਲੇਟ ਹੋਏ ਹੋਣੇ ਆ।
ਤੇ ਭੈਣ ਜੀ ਤੁਸੀਂ
ਹਾਂਜੀ, ਅਸੀਂ ਬਿਰਧ ਆਸ਼ਰਮ ਦਾ ਵੀ ਵਿੱਚ ਨਾਲ ਖੋਲਿਆ ਜੀ। ਯਾਨੀ ਕਿ ਇਸ ਟਾਈਮ ਇਹਨਾਂ ਦੀ ਬਜ਼ੁਰਗਾਂ ਨੂੰ ਵੀ ਸਾਂਭਣ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਆਪਾਂ ਨੂੰ।
ਸਹੀ ਹੈ।
ਯਾਨੀ ਕਿ ਕਈ ਇਹੋ ਜਿਹੇ ਬਜ਼ੁ- ਬਜ਼ੁਰਗ ਹੈਗੇ ਕਿ ਜਿਨ੍ਹਾਂ ਦੇ ਕੋਈ ਨਸ਼ਿਆਂ ਕਾਰਨ ਬੱਚੇ ਗੁਜ਼ਰ ਗਏ, ਜਾਂ ਆਪਣੇ ਇੱਥੇ ਇੱਕ ਵੀ ਦੋ ਇੱਥੇ ਸਾਦਿਕ ਦੇ ਵਿੱਚ ਵੀ ਇਹੋ ਜਿਹੇ ਹੈਗੇ ਆ।
ਠੀਕ ਹੈ ਜੀ।
ਉਹਨਾਂ ਨੂੰ ਵੇਖ ਕੇ ਸਾਨੂੰ ਇਹ ਪ੍ਰੇਰਿਤ ਹੋਇਆ ਤਾਂ ਅਸੀਂ ਇਸ ਤੋਂ ਬਾਅਦ ਫਿਰ ਇਹ ਅਸੀਂ ਸ਼ੁਰੂ ਕੀਤਾ ਹੋਇਆ।
ਇਹ ਤੁਸੀਂ ਜਿਹੜਾ ਇਹ ਕਿਸੇ ਸਰਕਾਰ
ਹਾਂਜੀ। ਨਹੀਂ ਜੀ, ਅਸੀਂ ਕੋਈ ਸਰਕਾਰੀ ਜਗ੍ਹਾ 'ਚ ਨਹੀਂ ਖੋਲਿਆ, ਅਸੀਂ ਜਿਹੜੀਆਂ ਆਪਦੀ ਕਿਰਾਏ ਤੇ ਜਗ੍ਹਾ ਲੈ ਕੇ ਖੋਲਿਆ।
ਇੱਕ ਵਾਰੀ ਤੁਸੀਂ ਕਿਰਾਏ ਤੇ ਜਗ੍ਹਾ
ਉਹਨਾਂ ਦੀ ਦੇਖਭਾਲ ਕੌਣ ਕਰ ਰਿਹਾ ਜੀ?
ਅਸੀਂ ਵਾਹਿਗੁਰੂ ਜਿਹੜੀ ਗਿਆਰਾਂ ਮੈਂਬਰ ਭੈਣਾਂ ਹੈਗੀਆਂ, ਕੁਛ ਹੋਰ ਵੀ ਨਾਲ ਬੀਬੀਆਂ ਹੈਗੀਆਂ, ਸਾਰੀਆਂ ਰਲ ਮਿਲ ਕੇ ਅਸੀਂ ਉਹਨਾਂ ਦੀ ਸੇਵਾ ਕਰਦੇ।
ਸਰਪੰਚ ਸਾਹਿਬ, ਅੱਜ ਸਾਦਿਕ ਵਿੱਚ ਨਸ਼ਾ ਜਾਗਰੂਕ ਕੈਂਪ ਲਗਾਇਆ ਗਿਆ, ਉਹਦੇ ਬਾਰੇ ਕੀ ਕਹਿਣਾ?
ਪਹਿਲਾਂ ਤਾਂ ਮੈਂ ਤੁਹਾਡੇ ਪੱਤਰਕਾਰ ਭਰਾਵਾਂ ਦਾ ਬਹੁਤ ਹੀ ਧੰਨਵਾਦ ਕਰਦਾ ਤੇ ਧਰਤੀ ਮਾਤਾ ਮਹਿਲਾ ਸੇ ਮਹਿਲਾ ਸੇਵਾ ਸੁਸਾਇਟੀ ਗਰੁੱਪ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਹੈ। ਅਸੀਂ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਪਹਿਲਾਂ ਵੀ ਨਸ਼ੇ ਦੇ ਖਿਲਾਫ ਲ- ਕਮੇਟੀ ਬਣਾ ਕੇ ਲੜ ਰਹੇ ਹਾਂ। ਜਿੱਥੇ ਵੀ ਸਾਡੀ ਲੋੜ ਪੈਂਦੀ ਹੈ, ਅਸੀਂ ਇਹਨਾਂ ਦਾ ਤਨੋਂ ਮਨੋਂ ਸਹਿਯੋਗ ਦਿਆਂਗੇ ਤੇ ਇਹਨਾਂ ਦੀ ਸੇਵਾ ਭਾਵਨਾ ਨੂੰ ਦੇਖਦੇ ਹੋਏ ਇਹਨਾਂ ਨਾਲ ਤੁਰਾਂਗੇ ਜੀ। ਫੇਰ ਤੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।